ਬੇਸ਼ੱਕ ਜਿਹੜਾ ਹੈਗਾ ਅੱਜ ਪੂਰੇ ਪੰਜ- ਦੇਸ਼ ਦੇ ਵਿੱਚ ਜਿਹੜਾ ਹੈਗਾ Diwali ਦਾ ਤਿਉਹਾਰ ਜਾਂ ਬੰਦੀ ਛੋੜ ਦਾ ਤਿਉਹਾਰ ਬੜੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈਗਾ, ਪਰ ਮੰਡੀਆਂ ਦੇ ਵਿੱਚ ਕਿਸਾਨ ਜਿਹੜੇ ਆਪਣੀ ਫਸਲ ਲੈ ਕੇ ਬੈਠੇ ਹੈਗੇ ਆ, ਕਿਉਂਕਿ ਕਿਸਾਨਾਂ ਨੂੰ ਵੀ ਹੁੰਦਾ ਹੈਗਾ ਅਸੀਂ ਵੀ ਵਿਹਲੇ ਹੋ ਕੇ ਜਿਹੜੇ ਘਰੇ ਪਹੁੰਚ ਗਏ। ਅੱਜ ਜਿਹੜੇ ਹੈਗੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਜਿਹੜਾ ਹੈਗਾ ਤਿਉਹਾਰ ਦੇ ਦਿਨ ਮੌਕੇ ਦੇ ਉੱਤੇ ਜਿਹੜਾ ਮੰਡੀਆਂ ਦੇ ਵਿੱਚ ਦੌਰਾ ਕੀਤਾ ਹੈਗਾ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈਗੀ ਆ। ਮੰਤਰੀ ਸਾਹਿਬ, ਬੇਸ਼ੱਕ ਅੱਜ ਦਾ ਤਿਉਹਾਰ ਦਾ ਦਿਨ ਹੈਗਾ, ਤਿਉਹਾਰ ਦੇ ਦਿਨ ਮੌਕੇ ਤੁਸੀਂ ਜਿਹੜਾ ਅੱਜ ਮੰਡੀਆਂ ਦੇ ਵਿੱਚ ਦੌਰਾ ਕੀਤਾ ਹੈਗਾ, ਕਿਸਾਨਾਂ ਨਾਲ ਗੱਲਬਾਤ ਕੀਤੀ ਹੈਗੀ ਹੈ, ਕਿਸਾਨਾਂ ਦੀ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਜਾਂ ਕਿਸ ਤਰ੍ਹਾਂ ਦਾ ਨਿਪਟਾਰਾ ਹੋ ਜਾਏ?
ਅ, ਦੇਖੋ ਜੀ, ਮੈਂ ਪਹਿਲਾਂ ਵੀ ਮੰਡੀ 'ਚ ਦੋ ਤਿੰਨ ਵਾਰ ਆ ਚੁੱਕੀ ਹਾਂ ਔਰ ਮੈਂ ਅ, ਮਹਿਕਮੇ ਨੂੰ ਵੀ ਹਦਾਇਤ ਕੀਤੀ ਸੀ ਕਿ ਵੱਧ ਤੋਂ ਵੱਧ ਕਿਸਾਨਾਂ ਨੂੰ ਆਪਾਂ Diwali ਵਾਲੇ ਦਿਨ ਘਰੇ ਭੇਜੀਏ ਜਿਹੜੇ ਇੰਨੇ ਇੰਨੇ ਦਿਨਾਂ ਤੋਂ ਬੈਠੇ ਆ। ਔਰ ਅ, ਮੈਨੂੰ ਖੁਸ਼ੀ ਹੋਈ ਕਿ ਪ੍ਰੋਪਰ ਲਿਫਟਿੰਗ ਹੋ ਰਹੀ ਹੈ, ਸੱਤਰ ਅੱਸੀ ਹਜ਼ਾਰ ਗੱਟਾ ਰੋਜ਼ ਦਾ ਚੱਕਿਆ ਜਾ ਰਿਹਾ। ਤੋ ਕੋਸ਼ਿਸ਼ ਸਾਡੀ ਇਹੀ ਹੈ, ਮੈਂ ਕਹਿ ਲਓ ਇੱਕ ਤਰ੍ਹਾਂ ਨਾਲ ਇੰਸਪੈਕਸ਼ਨ ਹੀ ਕਰਨ ਆਈ ਸੀ ਵੀ ਕਿਸੇ ਨੂੰ ਕੋਈ ਅ, ਬਿਨਾਂ ਵਜ੍ਹਾ ਤੋਂ ਇੱਥੇ ਨਾ ਬੈਠਾ ਹੋਵੇ। ਕੋਸ਼ਿਸ਼ ਇਹੀ ਹੈ ਕਿ ਸਾਰੇ ਕਿਸਾਨ ਭਰਾ ਜਿਹੜੇ ਇੰਨੀ ਮਿਹਨਤ ਕਰਕੇ ਪੂਰਾ ਸਾਲ ਇੱਥੇ ਆਉਂਦੇ ਆ, ਅੱਜ Diwali ਦੇ ਦਿਨ ਉਹ ਆਪਣੀ Diwali ਜਿਹੜੀ ਘਰੇ ਜਾ ਕੇ ਆਪਣੇ ਪਰਿਵਾਰਾਂ ਨਾਲ ਮਨਾਉਣ ਔਰ ਉਹਨਾਂ ਨੂੰ ਮੈਂ ਮੁਬਾਰਕਬਾਦ ਵੀ ਦੇਣ ਆਈ।
ਕਿਸ ਤਰ੍ਹਾਂ ਦੀ ਗੱਲਬਾਤ ਹੋਈ ਹੈ? ਕਿਉਂਕਿ ਕਿਸਾਨਾਂ ਨੂੰ ਆਮ ਅੰਦਰ ਮੁਸ਼ਕਲਾਂ ਆਉਂਦੀਆਂ ਹੈਗੀਆਂ ਜਿਵੇਂ ਲਿਫਟ ਨੂੰ ਲੈ ਕੇ, ਜੋ ਪਹਿਲੇ ਪਿਛਲੇ ਸਾਲ ਆਉਂਦੀਆਂ ਰਹੀਆਂ ਸੀਗੀਆਂ, ਜਾਂ ਜਿਵੇਂ ਹੈਗੇ ਹਾਈਬ੍ਰਿਡ ਝੋਨੇ ਦੀ ਗੱਲ ਕੀਤੀ ਹੈਗੀ ਆ, ਉਸ ਨੂੰ ਚੱਕਣ ਲਈ ਮੁਸ਼ਕਲ ਆ ਰਹੀ ਹੈਗੀ, ਕੋਈ ਇਸ ਤਰ੍ਹਾਂ ਦੀ ਮੁਸ਼ਕਲ ਸਾਹਮਣੇ ਆਈ?
ਅ, ਦੇਖੋ, ਅਸੀਂ ਅ, ਪਹਿਲਾਂ ਜੋ ਮੁਸ਼ਕਲਾਂ ਅ, ਇਨਸਾਨ ਸਿੱਖਦਾ ਵੀ ਹੈ, ਹੈ ਨਾ, ਜੋ ਪਿਛਲੇ ਸੀਜ਼ਨਾਂ ਦੌਰਾਨ ਮੁਸ਼ਕਲਾਂ ਆਈਆਂ, ਤੋਂ ਪਹਿਲਾਂ ਹੀ ਮੈਂ ਐਲਾਨ ਕਰ ਦਿੱਤਾ ਸੀਗਾ ਕਿ ਕੋਈ ਵੀ ਕਾਟ ਜਿਹੜੀ ਆ ਉਹ ਨਹੀਂ ਬਰਦਾਸ਼ਤ ਕੀਤੀ ਜਾਵੇਗੀ। ਕੋਈ ਵੀ ਅਨਨਸੈਸਰੀ ਜਿਹੜੀ ਪਰੇਸ਼ਾਨੀਆਂ ਕਿਸਾਨ ਭਰਾਵਾਂ ਨੂੰ ਜੇ ਦਿੱਤੀਆਂ ਗਈਆਂ ਤਾਂ ਅਸੀਂ ਉਹਨਾਂ 'ਤੇ ਐਕਸ਼ਨ ਲਵਾਂਗੇ। ਸੋ ਮੈਂ ਉਹਨਾਂ ਹੀ ਆਪਣੇ ਜੋ ਮੈਂ ਅਲਫਾਜ਼ ਕਹੇ ਸੀ, ਮੈਂ ਉਹਦੇ 'ਤੇ ਕਾਇਮ ਹਾਂ ਔਰ ਉਹਨੂੰ ਦੇਖਣ ਦੇ ਲਈ ਹੀ ਮੈਂ ਬਾਰ-ਬਾਰ ਮੰਡੀ 'ਚ ਆ ਰਹੀ ਹਾਂ ਕਿ ਕਿਤੇ ਕੋਈ ਗਲਤ ਕੰਮ ਨਾ ਹੋ ਰਿਹਾ ਹੋਵੇ।
ਅਧਿਕਾਰੀ ਵੀ ਪਹੁੰਚੇ ਹੈਗੇ, ਅਧਿਕਾਰੀਆਂ ਨਾਲ ਵੀ ਗੱਲਬਾਤ ਹੋਈ ਹੈਗੀ ਆ। ਹੁਣ ਤੱਕ ਜਿਹੜੀ ਕਿੰਨੀ ਆਮਦ ਆ ਚੁੱਕੀ ਹੈਗੀ ਹੈ ਤੇ ਕਿੰਨੀ ਲਿਫਟਿੰਗ ਹੋ ਚੁੱਕੀ ਹੈ? ਕੀ ਲੱਗਦਾ ਹੈਗਾ ਵੀ ਜ- ਜਲਦੀ ਜਿਹੜੇ ਕਿਸਾਨ ਵਿਹਲੇ ਹੋ ਜਾਣ?
ਬਹੁਤ ਵਧੀਆ ਜੀ, ਸੱਤਰ ਅੱਸੀ ਹਜ਼ਾਰ ਗੱਟਾ ਰੋਜ਼ ਦਾ ਲਿਫਟ ਹੋ ਰਿਹਾ। ਤਾਂ ਮੇਰੇ ਨਾਲ ਅ, ਖੜ੍ਹੇ ਨੇ ਇੰਸਪੈਕਟਰ ਸਾਹਿਬ ਵੀ, ਕਿ ਇਹ ਵੀ ਦੱਸ ਸਕਦੇ ਨੇ ਕਿ ਪਹਿਲਾਂ ਨਾਲੋਂ ਕਿੰਨਾ ਜ਼ਿਆਦਾ ਇਸ ਵਾਰ ਫਰਕ ਦੇਖਣ ਨੂੰ ਮਿਲ ਰਿਹਾ ਔਰ ਕਿਤੇ ਵੀ ਕੋਈ ਅਸੀਂ ਬ੍ਰੇਕੇਜ ਨਹੀਂ ਲਾਈ, ਕੰਟੀਨਿਊਟੀ 'ਚ ਕੰਮ ਚੱਲ ਰਿਹਾ ਔਰ ਛੇਤੀ ਇਹ ਕੰਮ ਜਿਹੜਾ ਨੇਪਰੇ ਚੜ੍ਹ ਜਾਊਗਾ। ਮੈਂ ਅਧਿਕਾਰੀਆਂ ਨੂੰ ਵੀ ਉਹਨਾਂ ਦੀ ਇਸ ਕਾਰਗੁਜ਼ਾਰੀ ਲਈ ਉਹਨਾਂ ਨੂੰ ਮੁਬਾਰਕਬਾਦ ਦਿੰਦੀ ਹਾਂ।
ਲਾਸਟ ਵਿੱਚ ਹੈਗਾ, ਕਿਸਾਨਾਂ ਨੂੰ ਹੁੰਦਾ ਹੈਗਾ ਵੀ ਆਪਦੀ ਜ- ਫਸਲ ਵੇਚ ਕੇ ਛੇਤੀ ਛੇਤੀ ਘਰ ਪਹੁੰਚ ਜਾਣ, ਅ, ਗਿੱਲਾ ਝੋਨਾ ਲੈ ਕੇ ਆ ਜਾਂਦੇ ਆ। ਕਿਸ ਤਰ੍ਹਾਂ ਦਾ ਮੈਸੇਜ ਦਿਓਗੇ ਤਾਂ ਜੋ ਹਰੇਕ ਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਾ ਆਵੇ?
ਬਿਲਕੁਲ, ਮੇਰੀ ਆਪਣੇ ਭਰਾਵਾਂ ਨੂੰ ਇਹ ਬੇਨਤੀ ਹੈ ਔਰ ਜਦੋਂ ਆਪਾਂ ਸਿਸਟਮ ਤੋਂ ਵਧੀਆ ਕੰਮ ਚਾਹੁੰਦੇ ਹਾਂ ਤਾਂ ਆਪਾਂ ਨੂੰ ਵੀ ਉਸੇ ਤਰ੍ਹਾਂ ਹੀ ਸਾਫ਼ ਸੁਥਰੇ ਹੋ ਕੇ ਚੱਲਣਾ ਪੈਂਦਾ। ਸੋ ਮੇਰੀ ਇਹੀ ਬੇਨਤੀ ਹੈ ਕਿ ਸੁੱਕਾ ਝੋਨਾ ਲੈ ਕੇ ਆਓ, ਜੇਕਰ ਗਿੱਲਾ ਹੈ ਤਾਂ ਡੈਫੀਨੇਟਲੀ ਥੋੜ੍ਹੇ ਦਿਨ ਵੇਟ ਤਾਂ ਕਰਨੀ ਪਊਗੀ, ਕਿਉਂਕਿ ਆਪਾਂ ਸਾਰਾ ਸਿਸਟਮ ਜਿਹੜਾ ਇੱਕ ਵਧੀਆ ਤਰੀਕੇ ਨਾਲ ਚਲਾਈਏ। ਸੋ ਅਸੀਂ Punjab ਸਰਕਾਰ ਹਮੇਸ਼ਾ ਆਪਣੇ ਭਰਾਵਾਂ ਦੇ ਨਾਲ ਖੜ੍ਹੀ ਹੈ।
ਪ੍ਰਦੂਸ਼ਣ ਦੇ ਮਾਮਲੇ ਦੀ ਗੱਲ ਕਰੀਏ, ਵੇਖ ਕਰਾਲ ਪਰ- ਪਰਾਲੀ ਜਲਾਉਣ ਦੇ ਉੱਤੇ ਸਰਕਾਰ ਨੇ ਪੂਰੀ ਤਰ੍ਹਾਂ ਪਾਬੰਦੀ ਲਾਈ ਹੋਈ ਹੈ। ਬੇਸ਼ੱਕ ਵੀ ਫਿਰ ਹਜੇ ਵੀ ਮਾਮਲੇ ਜਿਹੜੇ ਕਿ Punjab ਦੇ ਵਿੱਚ ਸਾਹਮਣੇ ਆ ਰਹੇ ਹੈਗੇ, ਕਿਸਾਨਾਂ ਨੂੰ ਕੀ ਕਹੋਗੇ ਵੀ ਇਸ ਤਰ੍ਹਾਂ ਜਿਹੜੇ ਪਰਾਲੀ ਨਾ ਜਲਾਈ ਜਾਵੇ, ਜਿਹੜੇ ਪ- ਸਰਕਾਰ ਨੇ ਪ੍ਰਬੰਧ ਕੀਤੇ ਹੈਗੇ ਉਹਨਾਂ ਦੀਆਂ ਹਦਾਇਤਾਂ ਦੇ ਉੱਤੇ ਖਰਾ ਉਤਰਿਆ?
ਬਿਲਕੁਲ, ਮੈਨੂੰ ਲੱਗਦਾ ਕਿ ਜਿੰਨਾ Punjab ਦੇ ਕਿਸਾਨਾਂ ਨੇ ਕੋਆਪਰੇਟ ਕੀਤਾ ਸਾਨੂੰ ਇਹਦੇ ਵਿੱਚ, ਉਹਨਾਂ ਦੀ ਸ਼ਲਾਘਾ ਕਰਨੀ ਬਣਦੀ ਹੈ ਔਰ ਅਸੀਂ ਵੀ ਉਹਨਾਂ ਨੂੰ ਐਪਰੀਸ਼ੀਏਟ ਕਰਦੇ ਰਹਿੰਦੇ ਹਾਂ ਕਿ ਪਰਾਲੀ ਨਾ ਜਲਾਉਣ ਦੇ ਸੰਬੰਧ ਦੇ ਵਿੱਚ ਬਹੁਤ ਜ਼ਿਆਦਾ ਕੋਆਪਰੇਸ਼ਨ ਮਿਲੀ ਔਰ ਅੱਗੇ ਤੋਂ ਵੀ ਮੇਰੀ ਇਹੀ ਬੇਨਤੀ ਹੈ ਕਿ ਇਸੇ ਤਰ੍ਹਾਂ ਕੋਆਪਰੇਟ ਕਰਨਗੇ ਅਤੇ ਸਰਕਾਰ ਵੱਲੋਂ ਵੀ ਅਸੀਂ ਪੂਰੀਆਂ ਐਫਰਟਸ ਕਰਾਂਗੇ ਵੀ ਇਹਨੂੰ ਕੋਈ ਵਧੀਆ ਇਹਦਾ ਪ੍ਰਬੰਧਨ ਕੀਤਾ ਜਾਵੇ ਤਾਂ ਕਿ ਜਿਹੜੀਆਂ ਦਿੱਕਤਾਂ ਹੁਣ ਆ ਰਹੀਆਂ ਨੇ ਉਹਨਾਂ ਨੂੰ ਹੋਰ ਸੁਖਾਲਾ ਕਰਕੇ ਅਸੀਂ ਜਿਹੜਾ ਸਿਸਟਮ ਨੂੰ ਵਧੀਆ ਤਰੀਕੇ ਨਾਲ ਚਲਾਈਏ।
ਇਹ ਸੀਗੇ ਮੈਡਮ ਡਾਕਟਰ ਬਲਜੀਤ ਕੌਰ ਜੀ, ਜਿਨ੍ਹਾਂ ਨੇ ਅੱਜ ਜਿਹੜਾ ਤਿਉਹਾਰ ਦੇ ਮੌਕੇ ਜਿਹੜਾ ਹੈ ਮੰਡੀਆਂ ਦੇ ਵਿੱਚ ਦੌਰਾ ਕਰਕੇ ਜਿਹੜਾ ਕਿਸਾਨਾਂ ਦੀ ਸਾਰ ਲਈ। ਇਹਦੇ ਬੇਸ਼ੱਕ ਕਿਸਾਨ ਵੀ ਮੰਡੀਆਂ ਦੇ ਵਿੱਚ ਬੈਠੇ ਪਰ ਮਜਬੂਰ ਹੈ, ਕਿਉਂਕਿ ਉਹਨਾਂ ਦੀ ਆਪਦੀ ਫਸਲ ਹੈਗੀ ਹੈ, ਤਿਉਹਾਰ ਹੈਗਾ, ਤਿਉਹਾਰਾਂ ਦੇ ਮੱਦੇਨਜ਼ਰ ਉਹ ਘਰੇ ਵੀ ਬੈਠ ਸਕਦੇ ਸੀ, ਪਰ ਮੰਡੀਆਂ ਦੇ ਵਿੱਚ ਅੱਜ ਮਜਬੂਰ ਨੇ। ਜਿਨ੍ਹਾਂ ਨੇ ਉਹਨਾਂ ਨੇ ਗੱਲਬਾਤ ਕਰਕੇ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਹੈਗੀਆਂ, ਮੁਸ਼ਕਲਾਂ ਦਾ ਨਿਪਟਾਰਾ। ਬੇਸ਼ੱਕ ਜਿਹੜਾ ਹੈਗਾ ਅਧਿਕਾਰੀ ਵੀ ਮੌਕੇ ਤੇ ਪਹੁੰਚੇ ਸੀਗੇ, ਉਹਨਾਂ ਨੇ ਕਿਹਾ ਵੀ ਮੰਡੀਆਂ ਦੇ ਵਿੱਚ ਜਿਹੜਾ ਹੈਗਾ ਵਧੀਆ ਕੰਮ ਕਾਰਗੁਜ਼ਾਰੀ ਚੱਲ ਰਹੀ ਹੈਗੀ ਆ, ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਨਹੀਂ ਆ, ਜੇ ਕੋਈ ਹੁੰਦੀ ਵੀ ਹੈ ਤਾਂ ਉਸ ਮੁਸ਼ਕਲ ਦਾ ਤੁਰੰਤ ਹੱਲ ਕੀਤਾ ਜਾਊਗਾ। ਲਿਵਿੰਗ ਇੰਡੀਆ ਲਈ ਮਨਪ੍ਰੀਤ ਸਿੰਘ ਮਲੋਟ।